ਹਾਂਜੀ ਜੀ, ਕੰਮੇ ਵੀਰ ਜੀ ਹੁਣਾਂ ਦੇ ਜਿਹੜੇ ਕਬੂਤਰ ਬੈਠੇ ਆ, ਉਹਨਾਂ ਸਾਰਿਆਂ ਦੀ ਮੋਹਰ ਚੈੱਕ ਕਰਾਂਗੇ ਆਪਾਂ ਔਨ ਮੀਡੀਆ ਪਰਸਨ ਕਵਰ ਬਾਠ। ਤੇ ਟੈਂਪਰੇਚਰ ਸਾਰਿਆਂ ਨੂੰ ਪਤਾ ਹੀ ਅੱਜ ਕਿੰਨਾ ਵਾ, 43 ਡਿਗਰੀ ਟੈਂਪਰੇਚਰ ਆ। ਤੇ ਇੱਧਰ ਦਾ ਹਿਸਾਬ ਲਾਈਏ ਤੇ 44 ਗਾ ਤੇ ਤੱਤੀ ਲੋ ਵਗਣ ਡਈ ਆ। ਤੇ ਸਾਡੇ ਵੱਲੋਂ ਕੰਮੇ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ। ਕੰਮੇ ਵੀਰ ਨੇ ਮਾਰ ਲਿਆ ਮੋਟਰਸਾਈਕਲ ਦੀ ਕਿੱਕ। ਲਓ ਜੀ, ਆਪਾਂ ਆ ਗਏ ਛੱਤ ਦੇ ਉੱਤੇ ਤੇ ਤੁਹਾਨੂੰ ਕੱਲਾ ਕੱਲਾ ਕਬੂਤਰ ਵਿਖਾਉਨੇ ਆ ਜੀ।
ਨਹੀਂ, ਆ ਗਏ, ਆ ਗਏ।
ਸਾਰੇ ਆ ਗਏ ਆ। ਵੈਸੇ ਵੀ 10ਾਂ ਦਾ ਪੈਣਾ ਸੀ ਤੇ ਇੱਕ ਕਬੂਤਰ ਵੀਰ ਦਾ ਬਾਰਡਰ ਤੋਂ ਪਹਿਲਾਂ ਬਹਿ ਗਿਆ ਸੀ ਜੀ। ਤੇ ਇਹ ਬਾਕੀ 10 ਕਬੂਤਰ ਘਰ ਬੈਠੇ ਆ। ਤੇ ਆਹ ਤੁਹਾਨੂੰ ਮੋਹਰਾਂ ਚੈੱਕ ਕਰਾਉਨੇ ਆ ਕਬੂਤਰਾਂ ਦੀਆਂ। ਆਹ ਮੁਨਸਫ ਵੀਰ ਆ, ਮੁਨਸਫ ਵੀਰ ਦੀ ਹਾਜ਼ਰੀ ਦੇ ਵਿੱਚ ਆਪਾਂ ਮੋਹਰਾਂ ਚੈੱਕ ਕਰਾਉਣ ਲੱਗੇ ਆ। ਕਰਾਓ ਜੀ ਮੁਨਸਫ ਵੀਰ ਜੀ, ਕਰੋ ਚੈੱਕ ਤੁਸੀਂ। ਜੈਸ ਆ ਜੀ?
ਯੈਸ, ਯੈਸ।
ਜੈਸ ਆ, ਓਕੇ ਰਿਪੋਰਟ ਹੈ ਜੀ?
Okay, okay.
ਹਾਂਜੀ, ਲਓ ਜੀ, ਆਹ ਪਹਿਲਾ ਕਬੂਤਰ ਬੈਠਾ ਸੀ ਜੀ। ਮੁਨਸਫ ਸਾਹਿਬ, ਕਰੋ ਚੈੱਕ, ਠੀਕ ਹੈ? ਮੋਹਰ ਵੇਖੋ ਪਹਿਲਾਂ। ਲਓ ਜੀ, ਆਹ ਲੱਗੀ ਜੋ ਮੋਹਰ, ਠੀਕ ਹੈ ਜੀ। ਬੈਠਾ ਸੀ ਜੀ ਕਬੂਤਰ ਦੂਸਰੇ ਨੰਬਰ ਤੇ। ਹਾਂਜੀ ਮੁਨਸਫ ਸਾਹਿਬ, ਠੀਕ ਆ? ਵੇਖਿਓ, ਓਕੇ ਆ ਜੀ?
ਡਨ।
ਲਓ ਜੀ, ਆਹ ਵੇਖ ਲਓ ਜੀ, ਇਹ ਤੀਜਾ ਬੈਠਾ ਸੀ ਜੀ। ਹਾਂਜੀ ਮੁਨਸਫ ਸਾਹਿਬ, ਆਹ ਚੌਥਾ ਕਬੂਤਰ ਜੋ, ਠੀਕ ਹੈ ਜੀ?
ਹਾਂਜੀ।
ਡਨ ਆ ਮੁਨਸਫ ਸਾਹਿਬ?
Okay, okay.
Okay ਆ ਜੀ। ਇਹ ਆ ਲੱਗੀ ਆ ਜੀ ਮੋਹਰ, ਠੀਕ ਆ। ਹਾਂਜੀ ਮੁਨਸਫ ਸਾਹਿਬ, ਓਕੇ ਆ ਜੀ? ਓਕੇ ਆ ਜੀ। ਇਹ ਪੰਜਵਾਂ ਕਬੂਤਰ ਸੀ ਜੀ। ਹੁਣ ਜਿਹੜੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ, ਉਹ ਸਾਰੇ 2 ਵਜੇ ਤੋਂ ਪਾਰ ਬੈਠੇ ਆ, ਠੀਕ ਹੈ ਜੀ। ਲਓ ਜੀ, ਆਹ ਕਰੋ ਸਟੈਂਪ ਦਾ। ਓਕੇ ਆ ਮੁਨਸਫ ਸਾਹਿਬ?
ਓਕੇ, ਓਕੇ, ਆਪਣੇ।
ਓਕੇ ਆ ਜੀ, ਅਪਡੇਟ ਓਕੇ। ਲਓ ਜੀ, ਇਹ 2 ਵਜ ਕੇ 14 ਮਿੰਟ ਤੇ ਬੈਠਾ ਕਬੂਤਰ। ਤੇ ਹਾਂਜੀ ਜਨਾਬ ਮੁਨਸਫ ਸਾਹਿਬ?
ਡਨ।
ਡਨ। ਲਓ ਜੀ, ਲਓ ਜੀ, ਇਹ ਵੀ ਕਬੂਤਰ 2:19 ਤੇ ਬੈਠਾ ਜੋ, ਠੀਕ ਆ। ਆ ਵੇਖ ਲਓ ਕਬੂਤਰ। ਹਾਂਜੀ ਮੁਨਸਫ ਸਾਹਿਬ, ਓਕੇ ਆ?
ਆਪਣੇ ਵੱਲੋਂ।
ਇਹ ਆਹ ਕਬੂਤਰ ਆ ਜਿਹਨੇ ਐਂਡ ਕੀਤਾ ਵਾ, 10ਵਾਂ ਕਬੂਤਰ। 2 ਵੱਜ ਕੇ ਤੇ ਕਿੰਨੇ ਮਿੰਟ ਤੇ ਬੈਠਾ?
33 ਮਿੰਟ ਤੇ।
2 ਵੱਜ ਕੇ 33 ਮਿੰਟ ਤੇ ਬੈਠਾ ਜੀ। ਆ ਵੇਖ ਲਓ। ਤੇ ਇਹ ਜਿੰਨੇ ਵੀ ਕਬੂਤਰ ਆ, ਜਿੰਨੀ ਬਰੀਡ ਆ, ਸਾਰੀ ਜਗਰੂਪ ਭਾਈ ਦੇ ਘਰ ਦੀ ਬਰੀਡ ਆ ਜੀ। ਹਾਂਜੀ ਮੁਨਸਫ ਸਾਹਿਬ?
ਆਪਣੇ ਵੱਲੋਂ ਭਾਈ ਡਨ ਹੈ, ਓਕੇ ਆ।
ਲਓ ਜੀ, ਤੇ ਛੱਤ ਵਾਲਿਆਂ ਵੱਲੋਂ ਵੀ ਓਕੇ ਜਨਾਬ? ਓਕੇ ਜੀ। ਹਾਂਜੀ ਜੀ, ਮੋਹਰਾਂ ਮਾਰਾਂ ਚੈੱਕ ਕਰ ਲਈਆਂ ਹੋਈਆਂ ਵਾ ਸਾਰੀਆਂ ਮੁਨਸਫ ਦੀ ਹਾਜ਼ਰੀ ਦੇ ਵਿੱਚ।
ਮਿੰਟ ਰੁਕੀਂ, ਮੈਂ ਕਰਦਾ।
ਹਾਂਜੀ ਵੀਰ ਜੀ, ਆ 2 ਵਜੇ ਬੈਠਾ ਕਬੂਤਰ ਵੇਖ ਲਓ, ਹੈ ਕੋਈ ਅਸਰ ਇਹਨੂੰ? ਪਤਾ ਨਹੀਂ ਕਿਹੜਾ ਬਲੱਡ ਇਹਦੇ ਵਿੱਚ ਆ। ਆ ਉੱਤੇ ਹੀ ਵੇਖ ਲਓ ਤੇ 44 ਟੈਂਪਰੇਚਰ ਜੋ।
ਆ ਲਾਸਟ ਹੋਰ ਲਾ।
ਠੀਕ ਹੈ ਜੀ। ਤੇ ਲਾਸਟ ਆ ਸ਼ਾਹਸਰਾ ਕਬੂਤਰ ਬੈਠਾ ਹੈ ਲਾਸਟ ਆ, ਬਿਲਕੁਲ ਇਹ ਆ ਜ਼ੂਮ ਕਰ ਦਈਏ।
ਠੀਕ ਹੈ ਜੀ। ਇਹ ਆ ਸ਼ਾਸਰਾ ਕਬੂਤਰ, ਇਹ ਲਾਸਟ ਬੈਠਾ ਜੋ। ਲਓ ਜੀ।
ਓਏ ਰਵੀ ਦਾ ਇਹਨੇ।
ਚਲਾਓ ਜੀ ਕੰਮੇ ਭਾਜੀ, ਆ ਜਾਓ ਥੱਲੇ। ਤੇ ਧੰਨਵਾਦ ਮੁਨਸਫ ਸਾਹਿਬ ਤੁਹਾਡਾ, ਜਿਹੜਾ ਤੁਸੀਂ ਸਾਡੇ ਨਾਲ ਵੀ ਤਾਵਨ ਕੀਤਾ ਵਾ। ਤੇ ਆਹ ਲੋਕੇਸ਼ਨ ਜੋ ਵੇਖ ਲਓ, ਠੀਕ ਹੈ ਜੀ। ਆ ਸਾਰੇ ਭਰਾ, ਇਹਨਾਂ ਦੀ ਮਿਹਨਤ ਆ, ਵੀਰਾਂ ਦੀ ਬੜੀ ਖਾਸ ਮਿਹਨਤ ਆ। ਆਹ ਮੁਨਸਫ ਆਏ ਸੀ ਵੀਰ ਹੋਣੀ, ਆਹ ਵੀਰ ਹੋਣੀ। ਆਹੋ, ਇਹ ਵੀਰ ਮਲਕਪੁਰੋਂ ਮੁਨਸਫ ਆਇਆ ਸੀ ਜੀ, ਬਿੱਲੇ ਦਾ, ਵਾਣਾ ਤੋਂ ਮੁਨਸਫ ਆਇਆ ਸੀ। ਟੀਮ ਵੇਖ ਲਓ ਉਤਰਦੀ ਆ ਰਹੀ ਆ।